ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਗੁਰਦਾਸਪੁਰ ਆ ਗਿਆ ਤੇ ਨੇੜੇ ਆ ਗਿਆ ਜੈਂਤੀਪੁਰ, ਤਹਿਸੀਲ ਬਟਾਲਾ ਆ ਜਾਂਦੀ ਆ। ਅਰਮਾਨ ਨੂੰ ਮਿਲਾਵਾਂਗੇ ਤੁਹਾਨੂੰ ਘੋਗੇ ਵਾਲੇ ਭਰਾ ਨੂੰ।
ਸਾਂਝ।
ਜ਼ਿਆਦਾਤਰ ਅੱਗੇ ਤਾਂ ਜਿੰਨੀਆਂ ਵੀਡੀਓ ਕੀਤੀਆਂ ਤਕਰੀਬਨ ਹੀ ਤੋਕੜਾਂ ਗੱਭਣਾ ਚੈੱਕ ਪਾਸ ਭਰਾ ਦੇ ਕੋਲੇ ਮੱਝਾਂ ਹੁੰਦੀਆਂ।
ਠੀਕ ਠਾਕ ਭਾਜੀ, ਆਜੋ ਆਜੋ, ਕਿਰਪਾ ਕਿਰਪਾ ਜੀ।
ਬਾਕੀ ਅੱਜ ਕੀ ਲੇਖਾ ਜੋਖਾ ਰਹੂਗਾ ਉਹ ਆਪਾਂ ਪੁੱਛ ਲਾਂਗੇ ਤੇ ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਅਰਮਾਨ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਚੜ੍ਹਦੀ ਕਲਾ, ਤੂੰ ਸੁਣਾ ਮੇਰਾ ਭਰਾ?
ਵਾਹ, ਕਿਰਪਾ ਪ੍ਰਮਾਤਮਾ ਦੀ ਤੇ।
ਸ਼ੁਕਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖੇ, ਹਨਾ।
ਹਾਂਜੀ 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 ਭਾਜੀ, ਸਾਰਿਆਂ ਦੇ ਕਿਰਪਾ ਰੱਖੇ।
ਤੇ ਹਾਂ,
ਪਾਣੀ ਦੀ ਮਾਰ ਨੇ ਬਹੁਤ ਲੋਕਾਂ ਦਾ ਨੁਕਸਾਨ ਕੀਤਾ ਵਾ।
ਬਹੁਤ ਜ਼ਿਆਦੇ
ਬਾਕੀ ਦਿਲੋਂ ਸਪੋਰਟ ਵੀ ਲੋਕਾਂ ਬੜੀ ਕੀਤੀ ਆ, ਮਾਲਵੇ ਵਾਲਿਆਂ, ਦੁਆਬੇ ਵਾਲਿਆਂ, ਮਾਝੇ ਵਾਲਿਆਂ, ਸਾਰੇ ਰਲ ਮਿਲ ਕੇ ਡਏ ਆ।
ਸਪੋਰਟ ਵਾਲੀ ਤਾਂ ਭੈਣਾਂ ਭਰਾਵਾਂ ਨੇ ਨਾ, ਜਿਵੇਂ ਕਹਿੰਦੇ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਆ ਤੇ ਉਹਨਾਂ ਦੇ ਤਾਂ ਦੇਣ ਹੀ ਨਹੀਂ ਦੇ ਸਕਦੇ।
ਹਾਂਜੀ ਹਾਂਜੀ ਭਾਜੀ, ਬਹੁਤ ਲੋਕਾਂ ਦਾ ਬਹੁਤ ਨੁਕਸਾਨ ਹੋਇਆ, ਵੇਖਿਆ ਨਹੀਂ ਜਾਂਦਾ।
ਬਹੁਤ ਜ਼ਿਆਦੇ ਹੋਇਆ।
ਪਰਮਾਤਮਾ ਸਭ ਦਾ ਭਲਾ ਕਰੇ। ਬਾਕੀ ਪਰਮਾਤਮਾ ਇਹ ਆ ਵੀ ਸਾਡੇ ਪੰਜਾਬ ਵਾਲੇ ਦਬਦੇ ਨਹੀਂ ਆ, ਚੜ੍ਹਦੀ ਕਲਾ 'ਚ ਸਦਾ ਰਹਿੰਦੇ ਆ ਤੇ ਬਾਬੇ ਨਾਨਕ ਦੀ ਕਿਰਪਾ ਵਾ,
ਨਹੀਂ ਦਾ ਵਾਕਿਆ ਕੋਈ ਸ਼ੱਕ ਨਹੀਂ ਯਾਰ, ਸਾਰੇ ਘਰ ਰੁੜੇ ਦੇ ਬਾਵਜੂਦ ਵੀ ਜਕਾਰੇ ਚੜ੍ਹਦੀ ਕਲਾ ਦੇ ਲਾਏ ਆ, ਹਨਾ।
ਚੜ੍ਹਦੀ ਕਲਾ 'ਚ ਹੀ ਰਹਿੰਦੇ ਆ ਸਦਾ ਹੀ ਤੇ। ਹਾਂਜੀ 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 ਦਿਲੋਂ ਧੰਨਵਾਦ ਆ ਕਲਾਕਾਰਾਂ ਵੀਰਾਂ ਦਾ ਵੀ ਧੰਨਵਾਦ।
ਬਹੁਤ ਵੱਡਾ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ, ਪੰਜਾਬ ਨਾਲ ਖੜ ਗਏ। ਕਲਾਕਾਰਾਂ ਦਾ ਵੀ ਯਾਰ ਵੱਡਾ ਧੰਨਵਾਦ ਐਤਕੀ ਦਾ।
ਸਰਕਾਰਾਂ ਨੇ ਸਪੋਰਟ ਨਹੀਂ ਕੋਈ ਪੰਜੇ ਦੀ ਨਹੀਂ ਕੀਤੀ।
ਨਹੀਂ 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 ਨਹੀਂ, ਉਹ ਤਾਂ ਜੁੱਲੀ ਮਹਿਕਮੇ ਚੁਣ ਬੈਠੇ ਆਪਾਂ।
ਹਾਂਜੀ ਹਾਂਜੀ ਤੇ ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਜਿਹੜਾ ਇੰਨਾ ਵਿਚਾਰੇ ਡੇ ਆ ਸਪੋਰਟ ਕਰਨ। ਹੋਰ ਤੇ ਅਸੀਂ ਚਲੋ ਕੁਝ ਕਰ ਨਹੀਂ ਸਕਦੇ ਤੇ ਬਾਕੀ ਹਾਂਜੀ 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 ਰਲ ਮਿਲ ਕੇ ਸਭ ਚੱਲਦਾ ਜੀ ਕੰਮ ਕੇ।
ਬਹੁਤ ਧੰਨਵਾਦ। ਹਾਂ ਸਹੀ ਗੱਲ, ਨਹੀਂ ਜਿੰਨੀ ਜੋਗੇ ਆਪਾਂ ਵੀ ਕਰੀਏ, ਸਾਰੇ ਰਲ ਮਿਲ ਕੇ ਕਰੀਏ। ਤੇ ਸਾਹਿਬ ਆਪਣਾ ਐਡਰੈਸ?
ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਜੀ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ। ਨੰਬਰ ਹੈਗਾ ਵਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ। ਤੇ ਬਾਕੀ ਆਪਣਾ ਸਕਰੀਨ ਤੇ ਵੀ ਚੱਲਣ ਡਿਆ ਹੋਣਾ ਵਾ।
ਓਕੇ, ਹਾਂ,
ਤੇ ਵੀਰਾਂ ਨੂੰ ਬੇਨਤੀ ਇਹੋ ਹੀ ਆ ਕਿ ਵੀਡੀਓ ਐਂਡ ਤੱਕ ਜੁੜੇ ਰਹੋ। ਰੇਟ ਜਮਾਂ ਹੀ ਛੋਟੇ ਛੋਟੇ ਹੋਣਗੇ, ਛੋਟੇ ਛੋਟੇ, ਮਤਲਬ ਵੀ ਹਰ ਇੱਕ ਬੰਦਾ ਲੈ ਸਕਦਾ ਵਾ, ਹਰ ਇੱਕ ਸਮਝ ਸਕਦੇ ਪਹੁੰਚ ਆ ਹਰ ਇੱਕ ਦੀ।
ਨਿੱਕੇ ਨਿੱਕੇ, ਹਾਂ, ਹਰ ਇੱਕ ਦੀ ਪਹੁੰਚ ਵੀ ਬਾਹਰ ਨਹੀਂ ਰੱਖਦੇ ਕੰਮ ਆਪਾਂ।
ਹਾਂਜੀ ਬਿਲਕੁਲ। ਬਾਕੀ ਆਪਣਾ ਇਹ ਵੀ ਹਰ ਇੱਕ ਏਰੀਏ 'ਚ ਪਸ਼ੂ ਜਾਂਦੇ ਆ।
ਤੇ ਇੱਕ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ।
ਵੀਡੀਓ ਐਂਡ ਤੱਕ ਵੇਖਿਓ, ਚੈਨਲ ਨੂੰ ਸ਼ੇਅਰ ਸਪੋਰਟ ਕਰਿਓ।
ਧੰਨਵਾਦ।
ਬਾਕੀ ਆਪਾਂ ਤੁਹਾਨੂੰ ਵਿਖਾਲਦੇ ਆ।
ਤੋਕੜਾ ਗੱਭਣਾ ਵੀ ਹੈਗੀਆਂ?
ਤੋਕੜ ਗੱਬਣ ਵੀ ਹੈਗੀ ਜੇ, ਤਾਜ਼ੀਆਂ ਸੂਈਆਂ ਵੀ ਹੈਗੀਆਂ ਵਾ, ਭਾ ਛੋਟੇ ਛੋਟੇ ਜਮਾਂ ਨੋਰਮਲ ਹੀ ਰੱਖਾਂਗੇ।
ਓਕੇ, ਭਾ ਨਿੱਕੇ ਨਿੱਕੇ, ਠੀਕ ਆ।
ਹਾਂਜੀ ਹਾਂਜੀ
ਇਹਦਾ ਕੀ ਲੇਖਾ ਜੋਖਾ ਝੋਟੀ ਦਾ?
ਇਹ ਭਾਜੀ ਆਈ ਵੀ ਉਧਰੋਂ ਜੇ ਰਮਦਾਸ ਵਾਲੀ ਸਾਈਡ ਤੋਂ ਹੀ ਆਈ ਆ, ਪੜਾਂ ਵਾਲੀ ਸਾਈਡ ਤੋਂ ਆਈ।
ਠੀਕ ਆ,
ਉੱਥੇ ਵਾਕ ਬੰਦਾ ਆਪਣਾ ਸੱਜਣ ਆ, ਮਾਲ ਸਾਨੂੰ ਲੈ ਕੇ ਦਿੰਦਾ ਹੁੰਦਾ ਸੀ, ਉਹਦੇ ਵਿਚਾਰੇ ਦੇ ਉਹਨੇ ਘਰੇ ਰੱਖੀ ਆ ਆਪਣੇ, ਮੁਸੀਬਤ ਆਈ ਉਹਨੇ ਐ ਨੂੰ ਘੱਲਤੀ, ਆਪਾਂ ਕੋਈ ਨਹੀਂ ਸਾਂਭ ਲੈਨੇ ਆ।
ਹਾਂ, ਓਕੇ,
ਇਹ ਆਪਣੇ ਉਹ ਕੱਲ ਆਈ ਏ, ਇਹਦੇ ਕੋਲ ਦੁੱਧ ਸੱਤ ਕਿਲੋ ਹੈਗਾ ਵਾ।
ਠੀਕ ਆ, ਓਕੇ।
ਬਾਕੀ ਖੋਲ ਕੇ ਵਿਖਾਉਂਦੇ ਆ, ਨਿੱਕੇ ਸਿੰਗ ਦੀ ਝੋਟੀ ਆ।
ਹਾਂ, ਝੋਟੀ ਚੰਗੀ ਆ।
ਇੱਕ ਇਹਦੀ ਖੂਬੀ ਹੈਗੀ ਆ, ਬੱਚਾ ਚਲੋ ਨਹੀਂ ਹੈਗਾ ਇਹਦੇ ਮਗਰ, ਸੀਲ ਠੰਡੀ ਆ, ਚੌਕਰ ਪਾਓ, ਕੁਝ ਵੀ ਪਾਓ, ਵੰਡਾ ਪਾਓ, ਚਾੜ ਤੇ ਮਿਲ ਪੈਂਦੀ ਵਧੀਆ।
ਠੀਕ ਆ, ਪਹਾੜੇ ਤੇ ਲੱਗੀ ਆ।
ਤੇ ਕੀਮਤਾਂ ਛੋਟੀਆਂ ਛੋਟੀਆਂ। ਬਾਹਰ ਕੱਢ ਕੇ ਵਿਖਾਲਦੇ ਵੀਰ। ਇਹ ਤੇ ਵੇਖੋ ਜੀ, ਉਹਨਾਂ ਵਿਚਾਰਿਆਂ ਦੀ ਹੁਣ ਸਾਂਭ ਤੂੰ ਰਹਿ ਗਿਆ ਕੰਮ, ਤੇ ਹੋਰ ਕੋਈ ਚੱਕਰ ਨਹੀਂਗਾ।
ਹਾਂ, ਇੱਕ ਰੰਗ ਕਾਲੀ। ਠੀਕ ਆ,
ਵੱਡੀ ਝੋਟੀ ਆ, ਇੱਕ ਰੰਗ ਕਾਲੀ ਆ ਤੇ ਸਾਫ ਸੁਥਰੀ ਆ। ਤੇ ਬਾਕੀ ਵੀਰ ਭਰਾ ਵੇਖ ਸਕਦੇ ਆ, ਆਪਾਂ ਬਹੁਤੀਆਂ ਸਿਫਤਾਂ ਨਹੀਂ ਕਰਦੇ ਡੰਗਰ ਦੀਆਂ, ਜੋ ਕੁਝ ਹੈਗਾ ਵਾ ਸਭ ਕੁਝ ਪਤਾ ਲੱਗ ਜਾਣਾ ਵੀਡੀਓ ਤੇ।
ਸਹੀ ਗੱਲ ਆ। ਸੂਆ ਪਹਿਲਾਂ ਹੀ ਸੂਈ ਹੋਣੀ ਆ ਤੇ
ਸੂਆ ਪਹਿਲਾ ਹੀ ਆ ਤੇ ਹੈ ਵੀ ਚਾਰ ਦੰਦ ਆ ਜੇ।
ਵਾਕਿਆ ਤੇ ਥਣ ਦੂਜੇ ਸੂਏ ਵਾਲਾ।
ਹਾਂਜੀ, ਚਵਾਈ ਚੁਈ ਓਕੇ ਰਿਪੋਰਟ ਆ ਤੇ ਸ਼ਕੀਨੀ ਸ਼ਕੂਨੀ ਪੂਰੀ ਆ ਤੇ ਰੰਗ ਢੰਗ ਵੀ ਸੋਹਣਾ ਵਾ।
ਕਿਆ ਬਾਤ। ਹਾਂ, ਨਹੀਂ ਚੰਗੀ ਆ।
ਤੇ ਲੈ ਆ ਸ਼ੇਰਾ ਇਹਨੂੰ।
ਲੈ ਚੱਲ ਵੀ ਮੰਗਲੂ ਸਿਆਂ, ਇਹ ਵੀ ਇੱਕ ਬੰਦਾ ਸਾਡਾ ਘੈਂਟ ਆ, ਪਿਆਰ ਕਰਦਾ ਹੀਰਾ।
ਮਗਲੂ ਮਗਲੂ ਆ, ਇਹ ਹੀਰਾ ਬੰਦਾ ਵਾ, ਦਿਲ ਦਾ ਨਹੀਂ ਮਾੜਾ।
ਹਾਂ, ਵੇਖੋ ਸਫਾਈਆਂ ਸਫੂਈਆਂ ਚੰਗੀਆਂ ਹਨਾ।
ਚਵਾਈ ਚੁਈ ਵੀ ਚੰਗੀ ਆ, ਬਾਕੀ ਸੀਲੀ ਦਾ ਮੁੱਲ ਆ ਇਹਦਾ, ਸੀਲ ਸੂਲ ਬਾਹਲੀ ਜ਼ਿਆਦਾ ਵਾ।
ਠੀਕ ਆ, ਓਕੇ।
ਰੇਟ ਕੀ ਅਰਮਾਨ ਵੀਰੇ ਦਾ?
ਥਣ ਚੰਗਾ।
ਰੇਟ ਵੀ ਜਮਾਂ ਨੋਰਮਲ ਹੀ ਕਰਾਂਗੇ।
ਦੱਸ ਦਿਓ ਪਾਣੀ ਪੂਣੀ ਆਇਆ ਮੰਗਲੂ।
ਵਿਖਾਓ ਇੱਕ ਨਾ ਲੱਗ। ਵੇਖੋ ਭਾਜੀ,
ਹਾਂ, ਨਹੀਂ ਨਹੀਂ, ਓਕੇ ਆ, ਓਕੇ ਓਕੇ
ਆਜੋ ਜੀ।
ਓਕੇ ਰਿਪੋਰਟ ਆ, ਜਮਾਂ ਹੀ ਨੋਰਮਲ ਹੀ ਰੇਟ ਕਰਾਂਗੇ।
ਰੇਟ ਦੱਸੋ ਅਰਮਾਨ ਵੀਰੇ ਫਿਰ। ਕਿੰਨਾ ਜੀ?
ਮੁੱਲ ਕਰਦੇ ਇਹਦਾ ਪੈਂਹਠ ਹਜ਼ਾਰ, ਇਹਦੇ ਵਿੱਚੋਂ ਦੋ ਹਜ਼ਾਰ ਆਪਾਂ ਕਰ ਦੇਣੀ ਛੋਟ, ਤਰੇਹਠ ਹਜ਼ਾਰ ਦੇ ਵਿੱਚ ਮੰਗਲੂ ਜੀ ਦੇ ਦਈਏ।
ਹਾਂਜੀ। ਤਰੇਹਠ।
ਖੁਸ਼ ਆ?
ਕੋ ਮਾਨ ਤਾਨ
ਜਮਾਂ ਆਪਾਂ ਮਾਣ ਤਾਣ ਵੀਰ ਭਰਾਵਾਂ ਦਾ ਕਰ ਹੀ ਦਿੱਤਾ, ਜਮਾਂ ਹੀ
ਦੱਸੋ ਸੰਤ ਸਾਹਿਬ ਜੀ।
ਕਰ ਦਿਓ ਜੇ ਹੁੰਦਾ ਤਾਂ।
ਨਾਰਮਲ ਹੀ ਰੇਟ ਆ। ਹਜ਼ਾਰ ਹੋਰ ਛੱਡ ਦਿੱਤਾ, ਬਾਹਠ ਹਜ਼ਾਰ ਦੇ ਵਿੱਚ ਦੇ ਦਿੱਤੀ ਆ।
ਬਾਹਠ ਹਜ਼ਾਰ ਜੀ। ਠੀਕ ਜੀ।
ਠੀਕ ਹੈ, ਜਮਾਂ ਜਾਇਜ਼ ਆ।
ਓਕੇ।
ਬਾਕੀ
ਨਹੀਂ, ਇਹ ਸੂਈ ਕਿੰਨੇ ਚਿਰ ਦੀ ਆ ਤੇ
ਲੱਭਣੀ ਨਹੀਂ ਇਹੋ ਜਿਹੀ ਵੇਖੀ।
ਸੂਈ ਭਾਜੀ ਡੇਢ ਮਹੀਨੇ ਨਹੀਂ, ਡੇਢ ਮਹੀਨੇ ਦੀ ਸੂਈ ਆ।
ਕਿੰਨਾ ਗੱਬਣ ਗੁੱਬਣ ਹੋਈ ਗਾਂ ਕਿ ਨਹੀਂ? ਓਕੇ
ਸਿਰਫ ਝੋਟੀ ਸਾਂਭ ਪੁੱਤ, ਡਰਾ ਨਾ ਦਈ, ਰਹਿਣ ਦੇ, ਕੋਈ ਗੱਲ ਨਹੀਂ। ਤੇ ਇਹ ਆ ਵੀ ਸਾਂਭ ਤੂੰ ਰਹਿ ਗਈ ਆ ਉੱਥੇ, ਹੁਣ ਪੱਠਿਆਂ ਦੀ ਵੀ ਛਾੜ ਕਾਟ ਆਈ, ਪੱਠਿਆਂ ਦੀ ਚਲੋ ਸਾਡੇ ਵੀ ਛਾੜ ਕਾਟ ਆ, ਮੀਂਹ ਪੈ ਜਾਂਦੇ ਬੀਜੇ ਦੀ ਜਾਂਦੀ ਗੱਲ ਆ ਵਾ।
ਓਕੇ, ਸਾਰਾ ਕੁਛ ਹੀ ਯਾਰ ਨਹੀਂ ਬੀਜੇ ਗਏ। ਓਕੇ, ਕੱਢ ਮੰਗਲੂ ਇਹਨੂੰ ਵੀ ਬਾਹਰ, ਸ਼ੇਰਾ ਖੋਲ।
ਤੇ ਬਾਕੀ ਇਹ ਵੀ ਸੂਈ ਆ, ਆਹ ਕੱਟੀ ਮਗਰੇ ਦੇ।
ਓਕੇ, ਅੱਛਾ, ਆਹ ਕੱਟੀ ਇਹਦੇ ਮਗਰ ਆ।
ਹਾਂਜੀ ਹਾਂਜੀ ਹਾਂਜੀ,
ਇਹ ਕਿੰਨੇ ਚਿਰ ਦਾ ਅਗਲਾ ਸੂਆ ਲਾਵੇ ਤੇ ਕਿੰਨਾ ਦੁੱਧ? ਰੂਸ਼ੀ,
ਜਿੰਨੇ ਦਾ ਸਹੀ ਲੱਗਦਾ ਵੀਰ ਨੂੰ ਲਾ ਸਕਦਾ, ਪੰਦਰਾਂ ਦਿਨਾਂ ਦਾ, ਵੀਹਾਂ ਦਿਨਾਂ ਦਾ, ਜਿੰਨੇ ਦਾ ਲਾ ਸਕਦਾ ਲਾ ਲਾਲੇ। ਬਾਕੀ ਸੀਲ ਠੰਡੀ ਆ, ਚਵਾਈ ਚੂਈ ਵਧੀਆ ਵਾ, ਰੇਟ ਨਿੱਕੇ ਆ।
ਇਹ ਬੂਰੀ ਆ ਕਿ ਰੂਸ਼ੀ ਆ?
ਇਹ ਨੀਲੀ ਰਾਵੀ ਤੇ ਪੱਖ ਰੱਖਦੀ, ਬੂਰੀਆਂ ਜੀ ਚ ਆਉਂਦੀ ਆ,
ਹਾਂ, ਵੇਖੋ ਲੇਵੇ ਭਾਂਡੇ ਦੀ ਲਾਲੀ ਵਾਲੀ। ਦੁੱਧ ਕਿੰਨਾ ਇਹਦੇ ਕੋਲੇ?
ਲਾਲੀ ਵਾਲੀ ਆ, ਬੂਰੀ ਲਾਲੀ ਵਾਲੀ।
ਹਾਂ, ਦੁੱਧ ਦੇ ਇਹਦੇ ਕੋਲੇ ਮੰਗਲੂ
ਦੁੱਧ ਇਹਦੇ ਕੋ ਅੱਠ ਕਿਲੋ ਆ, ਸਾਢੇ ਸੱਤ ਕਿਲੋ ਤੇ ਪੱਕਾ ਹੀ ਆਵਾਂ ਚਵਾਵਾਂ।
ਗਰੰਟੀ ਸੱਤ ਕਿਲੋ ਦੀ।
ਸੱਤ ਕਿਲੋ ਦੀ।
ਵੇਖੋ ਓਕੇ ਰਿਪੋਰਟ ਆ, ਥਣਾ ਥੁਣਾ ਤੂੰ ਓਕੇ, ਮਗਰ ਕੱਟੀ ਆਹ ਵਾਲੀ ਵਿਖਾ ਦੋ।
ਹਾਂ ਹਾਂ, ਇਹ ਵੀ ਵਿਖਾਉਣੇ, ਮੱਝ ਵਿਖਾ ਲਈਏ।
ਹਾਂਜੀ ਹਾਂਜੀ, ਚੰਗੀ ਆ ਮੈਂ ਜਿੰਨੇ ਵੀ ਜੋਗੀ ਹੈਗੀ, ਸਾਫ ਸੁਥਰੀ ਜਮਾਂ ਹੀ।
ਓਕੇ। ਹਾਂ, ਨਹੀਂ ਚੰਗੀ ਹੈ, ਚੰਗੀ ਚੰਗੀ ਆ।
ਹਾਂਜੀ ਹਾਂਜੀ।
ਆ ਇਹਦੇ ਕੋਲੇ ਕੱਟੀ ਆ।
ਤੇ ਰੇਟ ਨਿੱਕਾ ਜਿਹਾ ਹੀ ਹੋਊਗਾ ਇਹਦਾ ਵੀ।
ਠੀਕ ਆ।
ਕੀ ਰੇਟ ਇੱਕੋ?
ਹਾਂਜੀ ਹਾਂਜੀ। ਇਹਦਾ ਭਾਜੀ ਮੁੱਲ ਕਰਨ ਨੂੰ ਭਾਵੇਂ ਜੋ ਸੱਤਰ ਕਰ ਦਈਏ, ਸਤਾਹਠ ਹਜ਼ਾਰ ਚੋਂ ਪਿਆਰ ਮੁਹੱਬਤ ਕਰ ਦਿੰਦੇ ਆਪਾਂ।
ਕਿੰਨੇ?
ਕਿਉਂ ਮੰਗਲੂ, ਕੱਢ ਦਿਓ ਸੱਪ ਕੋਈ ਤਾਂ।
ਦੋ ਹਜ਼ਾਰ ਛੱਡ ਦਈਏ, ਪੈਂਹਠ ਹਜ਼ਾਰ ਦੀ ਦੇ ਦਿੰਦੇ।
ਪੈਂਹਠ ਦੀ। ਪੈਂਹਠ ਹਜ਼ਾਰ ਦੀ ਠੀਕ ਆ।
ਮਗਰ ਵੀ ਕੱਟੀ ਜੇ, ਸਾਢੇ ਸੱਤ ਕਿਲੋ ਦੁੱਧ ਆ, ਸੀਲ ਠੰਡੀ ਆ, ਚਵਾਈ ਚੁਈ ਓਕੇ ਰਿਪੋਰਟ ਆ। ਵੀਰ ਭਰਾ ਕੋਈ ਸਾਂਭ ਲੇ, ਸੂਆ ਪਹਿਲਾ ਵੀ ਕਹਿ ਸਕਦਾ ਵੀਰ ਭਰਾ, ਦੂਜਾ ਵੀ ਮੰਨ ਸਕਦਾ ਵਾ।
ਸੂਆ ਪਹਿਲਾ ਕਿ ਦੂਜਾ?
ਤੇ ਇਹ ਆ ਵੀ ਸਾਂਭੇ ਤੇ ਡੰਗਰ ਦੁੱਧੋਂ ਵਧਣਗੇ, ਕਿਉਂ ਵੀ ਮੇਰੇ ਕੋ ਆਏ ਜੇ ਨਵੇਂ, ਮੇਰੇ ਕੋ ਇੱਕ ਅੱਧਾ ਦਿਨ ਪਸ਼ੂ ਰਹਿੰਦੇ, ਨਾਲੋਂ ਨਾਲ ਸੇਲ ਹੋ ਜਾਂਦੇ ਆ।
ਓਕੇ। ਠੀਕ ਆ। ਓਕੇ।
ਇਹ ਹਿਸਾਬ ਕਿਤਾਬ ਜੇ। ਤੇ ਹੁਣ ਆਪਾਂ ਤੁਹਾਨੂੰ ਪਹਿਲਾਂ ਤੋਕੜ ਗੱਭਣ ਵਿਖਾ, ਪਰਲੀ ਵਿਖਾ, ਮੈਂ ਤੋਕੜ ਗੱਭਣ ਵਿਖਾ ਕੱਢ ਕੇ ਛੋਟੇ ਜਿਹੇ ਰੇਟ ਦੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੋਊਗੀ, ਜਮਾਂ ਨੋਰਮਲ ਰੇਟ ਤੇ।
ਹਾਂ। ਓਕੇ। ਲਿਆ ਉਹਨੂੰ ਕਹਿ।
ਤੇ ਆਈ ਡੇਅਰੀ ਚੋਂ ਆ, ਚੰਗਾ ਦੁੱਧ ਦਿੱਤਾ ਮੈਂ ਨੇ। ਇਹ ਵੀ ਡੇਅਰੀ ਵਾਲੇ ਬਣਾਉਂਦੇ ਲੇਟ ਆ, ਡੰਗਰ ਵੀ ਨੁੱਚੜ ਜਾਂਦੇ ਹਿਸਾਬ ਨਾਲ ਕੇ।
ਲਓ ਜੀ।
ਇਹ ਪੰਜ ਮਹੀਨਿਆਂ ਦੀ ਗੱਭਣ।
ਪੰਜਾਂ ਦੀ ਆਪਾਂ ਭਾਜੀ ਚੈੱਕ ਕਰਾ ਲਈ ਆ, ਵੀਰ ਭਰਾ ਆਪਣੇ ਘਰੇ ਜਾ ਕੇ ਕਰਵਾ ਸਕਦਾ ਵਾ।
ਠੀਕ ਆ।
ਆਪਾਂ ਚੈੱਕ ਕਰਵਾ ਕੇ ਠੰਡਾ ਟੀਕਾ ਜੋ ਵੀ ਹੁੰਦਾ ਲਵਾ ਦਿੱਤਾ ਵਾ।
ਤੇ ਇਹਦੇ ਕੋਲੇ ਧਾਰਾਂ?
ਇਹਦੇ ਕੋਲ ਪੰਜ ਕੁ ਕਿਲੋ ਜੀ।
ਪੰਜ ਕਿਲੋ ਤੇ ਮਿਲਦੀ?
ਹਾਂਜੀ ਹਾਂਜੀ। ਮਿਲਦੀ ਏਦਾਂ ਚਾਟ ਤੇ ਹੀ ਆ। ਹਾਂਜੀ।
ਠੀਕ ਆ, ਠੀਕ
ਥਣ ਥੋੜੇ ਨੇੜੇ ਰੱਖਦੀ, ਪਹਿਲਾਂ ਦੱਸਦੇ ਨੇ ਚਵਾਈ ਪ੍ਰੋਪਰ ਵਧੀਆ ਹੁੰਦੀ, ਧਾਰ ਪੋਲੀ ਹੋਊਗੀ। ਥਣ ਥੋੜੇ ਜਿਹੇ ਨੇੜੇ ਰੱਖਦੀ, ਬਾਕੀ ਸਾਰੀ ਮੈਂ ਚੰਗੀ ਆ, ਚਵਾਈ ਚੰਗੀ ਹੁੰਦੀ ਆ, ਨਖੇੜ ਲੈਂਦੀ ਪਸਮਾ ਲਾ ਕੇ।
ਠੀਕ ਆ। ਓਕੇ।
ਲੈ ਆ ਸ਼ੇਰਾ, ਉਤੋਂ ਬੰਤਰ ਬੁੰਤਰ ਚੰਗੀ ਆ। ਇਹ ਤੇ ਹੁਣ ਭਾਈ ਤੁਹਾਨੂੰ ਪਤਾ ਵਾ ਮਹੀਨਾ ਕਿਹੜਾ ਜਾਣ ਡਿਆ ਵਾ, ਅੱਧ ਚ ਆ ਗਈ ਆ।
ਹਾਂ ਆ, ਬਾਕੀ ਅੱਧ ਚ ਤਾਂ ਆ ਗਈ ਆ।
ਬਾਕੀ ਇਹ ਵੀ ਸਾਂਭੂਗਾ ਤੇ ਗਾਂ ਰੁਪਈਏ ਸੋਹਣੇ ਵਟਾ ਦੂ। ਮੈਂ ਕੱਦ ਵਜਨ ਵਾਲੀ ਸਾਫ ਸੁਥਰੀ ਆ, ਇੱਕ ਰੰਗ ਕਾਲੀ ਆ, ਡਿਮਾਂਡਾਂ ਛੋਟੀਆਂ ਨੇ।
ਹਾਂ। ਇਹਦਾ ਰੇਟ ਕੀ ਕਰਾਂਗੇ?
ਰੇਟ ਭਾਵੇਂ ਇਹਦਾ ਕਰ ਦਈਏ ਵੀਰ ਜੀ ਪੈਂਹਠ ਹਜ਼ਾਰ, ਇਹ ਚ ਪਿਆਰ ਮੁਹੱਬਤ ਕਰ ਦਾਂਗੇ,
ਹਾਂਜੀ।
ਕਿੰਨੀ?
ਖੁੱਲਾ ਹੀ ਕਰਾਂਗੇ ਗੱਫਾ,
ਖੁੱਲਾ ਕਿੰਨਾ?
ਖੁੱਲਾ ਕਰੂਗਾ ਮੰਗਲੂ।
ਤਿੰਨ ਹਜ਼ਾਰ ਛੋੜ ਕਰਾਂਗੇ ਇਹ ਚੋਂ, ਬਾਹਠ ਹਜ਼ਾਰ ਦੀ।
ਬਾਹਰ ਦੀ।
ਰੇਟ ਵੇਖ ਲਓ, ਬਾਹਠ, ਤਰੇਹਠ, ਪੈਂਹਠ, ਨਿੱਕੇ ਨਿੱਕੇ ਰੇਟ ਆ।
ਵਾਕਈ। ਚੈੱਕ ਪਾਸ, ਪੰਜ ਮਹੀਨਿਆਂ ਦੀ ਚੈੱਕ ਪਾਸ, ਪੰਜ ਕਿਲੋ ਦੁੱਧ ਆ।
ਪੰਜਾਂ ਦੀ ਚੈੱਕ ਪਾਸ ਆ, ਐ ਵੇਖੋ ਪਲੀ ਜੁੜੀ ਆ, ਕਿਸੇ ਗੱਲੋਂ ਨਹੀਂ ਖੁੰਝੀ ਹੈਗੀ।
ਪਿੱਠ ਪੂਰਾ ਪੂਰਾ ਘੈਂਟ ਹੈ ਕਰਮਾਂ ਦਾ।
ਤੇ ਠੀਕ ਨਹੀਂ, ਚੰਗੀ ਆ, ਚੰਗੀ ਕਾਲੀ ਆ।
ਪੇਠੇ ਪੁਣੇ ਦੀ ਓਕੇ ਰਿਪੋਰਟ ਆ, ਗਾੜੀਆਂ ਵਿਖਾ ਦਿਓ, ਥਣ ਥੁਣ ਓਕੇ ਰਿਪੋਰਟ ਆ। ਇਹ ਵੀ ਹੁਣ ਗਾਂਹ ਸਾਂਭਾਂਗੇ ਤੇ ਬਹੁਤ ਵਧੀਆ ਆਪਣੇ ਦੁੱਧ ਵੀ ਚੰਗਾ ਦਊਗੀ, ਘਰ ਵਾਲੇ ਨੂੰ ਬਹੁਤ ਵਧੀਆ ਰਹੂਗੀ, ਰੱਖਣ ਵਾਲੇ ਨੂੰ।
ਹਾਂ, ਇਹ ਕਹਤੀ ਤਰੇਹਠ ਦੀ, ਬਾਕੀ ਆਏ ਦਾ ਮਾਨਤਾਨ।
ਹਾਂਜੀ ਹਾਂਜੀ। ਜਮਾ ਹੁਣ ਤੇ ਦੇ ਦਿੱਤੀ ਆ।
ਓਕੇ। ਤੇ ਇਹਦਾ ਕੀ ਲੇਖਾ ਜੋਖਾ ਜੀ?
ਹਾਂਜੀ। ਇਹ ਭਾਜੀ ਹਾਂ ਮੈਂ ਚੰਗੀ, ਇੱਕ ਰੰਗ ਕਾਲੀ ਆ।
ਮੱਝ ਚੰਗੀ ਆ। ਹਾਂ।
ਇਹਦੇ ਕੋਲ ਦੁੱਧ, ਇਹ ਮੇਰੇ ਕੋਲ ਆਈ ਜੇ ਸੁਬਾਹ ਅੱਜ ਹੀ ਆਈ ਆ ਤੇ ਅੱਜ ਹੀ ਆਪਾਂ ਵੀਡੀਓ ਚਾੜ ਦੇਣ ਲੱਗੇ ਆ। ਇਹਦੇ ਕੋਲ ਪ੍ਰੋਪਰ ਦੁੱਧ ਸਾਢੇ ਸੱਤ ਕਿਲੋ ਆ, ਸੱਤ ਕਿਲੋ ਲਾ ਲੇ ਵੀਰ।
ਗੱਬਣ ਗੁੱਬਣ ਤਾਂ ਨਹੀਂ?
ਇੱਕ ਮਹੀਨਾ ਦਸਾਂ ਦਿਨਾਂ ਦੀ ਬਣੀ ਆ, ਬਾਕੀ ਕਰਮ ਆਪੋ ਆਪਣੇ ਆ।
ਠੀਕ ਆ,
ਨਿਕਲ ਆਈ ਤੇ ਗਾਂ, ਬਾਕੀ ਰੇੜ ਨਿੱਕਾ, ਵੱਡੀ ਮੈਂ ਵਾਂ,
ਠੀਕ ਆ। ਓਕੇ। ਕਿੰਗਰੇ ਵਾਲਾ ਸਿੰਘ ਹੈ।
ਕਿੰਗਰੇ ਵਾਲਾ ਸਿੰਘ ਆ, ਠੰਡੀ ਬੜੀ ਆ, ਠੰਡੀ ਠੁੰਡੀ ਬੜੀ ਆ, ਇੱਕ ਰੰਗ ਕਾਲੀ ਆ, ਮੁੱਲ ਛੋਟਾ ਜਿਹਾ ਵਾ,
ਠੀਕ ਆ। ਓਕੇ।
ਮੁੱਲ ਕੀ ਫਿਰ ਇਹਦਾ ਮਨ ਵੀਰ?
ਮੁੱਲ ਜਿਹਾ ਜਮਾਂ ਛੋਟਾ ਜਿਹਾ ਕਰਨਾ ਵਾ।
ਕਿੰਨਾ?
ਮੁੱਲ ਭਾਵੇਂ ਇਹਦਾ ਕਰ ਦਈਏ ਚੌਂਹਠ ਹਜ਼ਾਰ, ਇਹ ਵੀ ਦੋ ਹਜ਼ਾਰ ਛੱਡ ਦੇਣਾ ਬਾਹਠ ਹਜ਼ਾਰ ਦੀ।
ਹੂੰ।
ਵੇਖ ਲਾ ਮੰਗਲੂ, ਧੱਕਾ ਨਾ ਹੋ ਜੇ ਕਿਸੇ ਨਾਲ।
ਮੁੱਲ ਵੇਖ ਲਾ, ਨਿੱਕਾ ਨਿੱਕਾ ਜਿਹਾ ਮੁੱਲ ਹੀ ਜਮਾਂ ਹੀ। ਵੇਖੋ ਥਣ ਲੇਵੇ ਦੀ ਸਾਫ ਆ,
ਨਹੀਂ ਨਹੀਂ ਠੀਕ, ਓਕੇ, ਹਾਂ
ਓਕੇ ਰਿਪੋਰਟ ਆ, ਜਾਇਜ਼ ਕੀਮਤ ਤੇ ਆ। ਹੁਣ ਝੋਟੀ ਤੁਹਾਨੂੰ ਨਗੀਨਾ ਪੀਸ ਵਿਖਾਲਣ ਲੱਗੇ ਆ, ਟੌਪ ਕਲਾਸ, ਘਰੇ ਆਪਣੇ ਸੂਈ ਸੀ, ਆਪਣੇ ਕੋ ਬੱਚਾ ਰਿਹਾ ਤਿੰਨ ਦਿਨ, ਵਾਹ ਲੱਗ ਗਈ ਸੀ, ਠੀਕ ਆ, ਦੁੱਧ ਵੱਧ ਛੱਡਣ ਦੇ ਕਾਰਨ ਤੇ ਬੱਚਾ ਗਿਆ ਜੇ ਮਰ।
ਠੀਕ ਆ, ਹਾਂ
ਭੂਸ਼ੀ ਆਪਾਂ ਬਣਵਾ ਲਈ ਆ, ਭੂਸ਼ੀ ਰੱਖ ਕੇ ਚੋਲੀ ਦੀ ਆ, ਠੰਡੀ ਬੜੀ ਆ ਤੇ ਦੁੱਧ ਨੌ ਕਿਲੋ ਆ, ਦੁੱਧ ਨੇ ਗਿਆਰਾਂ ਕਿਲੋ ਪਾ ਦੇਣਾ ਵਾ, ਚਾਰ ਦੰਦ ਜੇ ਤੇ ਸੱਤਾਂ ਦਿਨਾਂ ਦੀ ਸੂਈ ਜੇ।
ਓਕੇ। ਲੈ ਕੱਢੋ
ਵੀਡੀਓ ਵੀਰ ਭਰਾ ਫੋਨ ਤੇ ਮੰਗਵਾ ਸਕਦਾ ਵਾ।
ਜਿਹੜਾ ਵੀ ਖਰੀਦਦਾ।
ਥੱਲੇ ਬੱਚੇ ਛੱਡੇ ਦੀ ਵੀ ਵੀਡੀਓ ਹੈਗੀ ਜੇ, ਵੀਡੀਓ ਛੱਡ ਕੇ ਬੱਚਾ ਸਮਾਉਂਦੇ ਦੀ ਵੀ ਹੈਗੀ ਆ, ਬੱਚੇ ਦੀ ਵੀ ਹੈਗੀ, ਸਾਰੇ ਪ੍ਰੋਪਰ ਸਾਡੇ ਕੋਲ ਪ੍ਰੂਫ ਪਏ ਆ।
ਓਕੇ, ਲੈ ਕੱਢ ਮੰਗਲੂ ਇਹਨੂੰ।
ਕਰਾ ਚੈੱਕ ਮਿੱਤਰਾ, ਖੋਲ।
ਕਿਆ ਬਾਤ ਆ, ਸਿੰਗ ਨਿੱਕਾ ਨਿੱਕਾ,
ਕੋਕਾ ਪੀਸ ਭਾਜੀ, ਹਰਿਆਣੇ ਦੀ ਆ, ਹਰਿਆਣੇ ਦੀ ਕੱਟੀ ਆ, ਨਗੀਨਾ ਪੀਸ, ਟੌਪ ਕਲਾਸ, ਨੌ ਕਿਲੋ ਦੁੱਧ ਆ, ਦੋ ਡੰਗ ਚੋ ਕੇ ਲੈ ਜਿਓ ਭਾਵੇਂ।
ਕਿਆ ਬਾਤ। ਨਹੀਂ ਚੰਗਾ, ਆਊਗੀ ਪਹਾੜੇ ਤੇ ਬੂਸ਼ੀ ਤੇ।
ਬੂਸ਼ੀ ਤੇ ਬੂਸ਼ੀ ਵਿਖਾ, ਬੂਸ਼ੀ ਲਿਆ ਸ਼ੇਰਾ ਫੜ ਕੇ।
ਲੈ ਵੇਖੋ ਸੱਜਣੋ, ਚੰਗਾ ਲੇਵਾ ਭਾਂਡਾ ਕਰਮਾਂ ਵਾਲੀ ਕੋਲੇ।
ਟੌਪ ਕਲਾਸ ਆ ਕੱਟੀ, ਪਹਿਲਾ ਸੂਆ ਦੁੱਧ ਗਿਆਰਾਂ ਕਿਲੋ ਪਾ ਦੂਗੀ।
ਨਹੀਂ ਕੱਟੀ ਚੰਗੀ ਆ ਯਾਰ,
ਬਹੁਤੀ ਸੋਹਣੀ ਸਾਣੀ ਆ, ਮਿੱਠੀ ਬੜੀ ਝੋਟੀ ਭਾਜੀ, ਕੋਕਾ ਪੀਸ ਆ ਜਮਾਂ ਹੀ।
ਸਿੰਗ ਨਿੱਕਾ ਨਿੱਕਾ।
ਵੇਖੋ ਕਿਆ ਬਾਤਾਂ ਨੇ ਕੱਟੀ ਦੀਆਂ, ਐਦਾਂ ਹੀ ਬਸ ਰੱਖ ਕੇ ਚੋਲਣੀ ਆਪਾਂ।
ਹਾਂ ਅੱਛਾ, ਓਕੇ, ਇਹਦੇ ਤੇ ਹੀ ਆ ਜਾਂਦੀ ਆ।
ਲਾਓ ਜੀ, ਲਿਆ ਸ਼ੇਰਾ। ਹਾਂਜੀ ਹਾਂਜੀ, ਥੱਲੇ
ਹਾਂਜੀ, ਆ ਵੇਖ ਲੋ।
ਠੀਕ ਆ।
ਬਹਿ ਕੇ ਵਿਖਾਲ ਦਾਂਗੇ, ਕੋਈ ਚੱਕਰ ਨਹੀਂ ਆ।
ਲੈ
ਬਾਕੀ ਪ੍ਰੋਪਰ ਚਵਾਈ ਵੀਰ ਭਰਾ ਆ ਕੇ ਕਰ ਸਕਦਾ।
ਇਹਨੂੰ ਭਾਵੇਂ ਕੋਈ ਦੋ ਸਾਲ ਰੱਖ ਲੈ, ਕੋਈ ਪੋਸ਼ ਹੋਣਾ ਮਾਰੂਗੀ।
ਓਕੇ,
ਗਾੜੀ ਰੱਖ ਸ਼ੇਰਾ, ਇਹ ਚ ਤੂੜੀ ਭਰੀ ਆ, ਕੁਝ ਨਹੀਂ ਭਾਜੀ,
ਤੂੜੀ ਤੇ ਲੂਣ ਲਾ ਦੇਈਦਾ ਮਾੜਾ ਜਿਹਾ।
ਇਹ ਮੰਗਲੂ ਨੇ ਬਣਾਇਆ ਬੂਛਾ?
ਓਕੇ ਰਿਪੋਰਟ ਆ। ਨਹੀਂ ਨਹੀਂ, ਸਾਡੇ ਕੋਲ ਹੁੰਦੇ ਬੰਦੇ ਬਣਾਉਣ ਵਾਲੇ।
ਨਹੀਂ ਨਹੀਂ,
ਲਓ ਭਾਜੀ,
ਅੱਛਾ,
ਐਦਾਂ ਰੱਖ ਕੇ ਚੋਲਣੀ ਆਪਾਂ, ਮਿੱਠੀ ਆ,
ਨਹੀਂ ਮਿੱਠੀ ਹੈ ਯਾਰ।
ਜਿਹੜਾ ਮਰਜ਼ੀ ਚੋਲੇ, ਗੱਲ ਹੀ ਕੋਈ ਨਹੀਂ।
ਠੀਕ ਆ, ਚੂਣ ਚੰਗਾ,
ਚੋਣ ਭਾਜੀ ਓਕੇ ਰਿਪੋਰਟ ਹੈ,
ਕਿਆ ਬਾਤ ਆ। ਨਹੀਂ ਉਹ ਓਕੇ ਆ ਸ਼ਾਹ ਜਮਾਂ ਹੀ
ਕਰੋ ਚੈੱਕ।
ਥੱਲੇ ਨਾ ਸਾਰਾ ਮਾਰਿਆ ਦੇ।
ਮਿੱਠੀ ਆ, ਐਦਾਂ ਹੀ ਮਿਲਦੀ ਦੋਵੇਂ ਡੰਗ।
ਮਿੱਠੀ। ਓਕੇ
ਅੱਠਾਂ ਦਿਨਾਂ ਸੱਤਾਂ ਦਿਨਾਂ ਦੀ ਸੂਈ ਜੇ, ਪ੍ਰੂਫ ਸਾਡੇ ਕੋਲ ਸਾਰੇ ਪਏ, ਨੌ ਕਿਲੋ ਪ੍ਰੋਪਰ ਦੁੱਧ।
ਵੇਖ ਲੋ, ਕੋਈ ਗਾੜੀ ਨਹੀਂ।
ਠੀਕ ਆ।
ਠੰਡੀ ਆ, ਕਿਆ ਬਾਤਾਂ ਝੋਟੀ ਦੀਆਂ।
ਰੇਟ?
ਪਹਿਲਣਾ ਦੇ ਭਾਜੀ ਬੱਚੇ ਨਾਲ ਨਹੀਂ ਲਾਗੇ ਲੱਗਣ ਦਿੰਦੀਆਂ, ਇਹਦੇ ਵਿਚਾਰੀ ਦਾ ਮਰ ਵੀ ਗਿਆ ਤੇ ਤਾਂ ਵੀ ਠੰਡੀ ਬੜੀ ਆ।
ਹਾਂ,
ਹੋਰ ਕੀ ਕਰਦੇ ਆ ਦੁੱਧ ਤੇ।
ਆਉਂਦੇ ਸੂਏ ਨੂੰ ਕੱਟੀ ਚੰਗੀ ਆ ਜੇ ਕੋਈ ਸਾਂਭ ਲੇ।
ਹਾਂਜੀ ਹਾਂਜੀ।
ਟੌਪ ਕਲਾਸ ਆ ਭਾਜੀ, ਕਿਸੇ ਗੱਲੋਂ ਵੀ ਨਹੀਂ ਖੁੰਝੀ, ਗਰੰਟਡ ਆ ਝੋਟੀ। ਤੇ
ਵੀ ਸੂੰਦੀ ਕਰਦੀ ਦੀਆਂ ਸਾਰੀਆਂ ਵੀਡੀਓ ਵੀ ਦੇਵਾਂਗੇ।
ਨਹੀਂ, ਮੇਰੇ ਕੋ ਵੀਡੀਓ ਆਪਣੇ ਘਰੇ ਜਿੱਦਣ ਆਈ ਆ ਨਾ, ਤਿੰਨ ਦਿਨ ਆਪਣੇ ਕੋਲੋਂ ਰਹੀ ਆ, ਮਤਲਬ ਤਿੰਨ ਦਿਨ ਬੱਚਾ ਆਪਣੇ ਕੋਲ ਰਿਹਾ ਵਾ।
ਗੱਬਣ। ਓਕੇ।
ਕੱਟੀ ਮਗਰ ਹੀ, ਬੱਚੇ ਨੂੰ ਲੱਗ ਗਈ ਵਾਹ, ਆਪਾਂ ਦਿੱਤੀ ਦਵਾਈ ਨਹੀਂ ਪਰ ਬਚਿਆ ਉਹ।
ਹਾਂਜੀ, ਓਕੇ,
ਠੀਕ ਆ, ਤੇ ਆਪਾਂ ਵੀਡੀਓ ਬੱਚੇ ਥੱਲੇ ਛੱਡੇ ਦੀ ਸਾਡੇ ਕੋਲ ਪ੍ਰੂਫ ਸਾਰੇ ਪਏ ਆ।
ਠੀਕ ਆ,
ਇਹ ਨਾ ਕੋਈ ਆਖੇ ਚਿਰ ਦੀ ਸੂਈ, ਆਪਾਂ ਸਾਰੇ ਪ੍ਰੂਫ ਪੇਸ਼ ਕਰ ਦਾਂਗੇ।
ਬਿਲਕੁਲ ਤਾਜ਼ੀ ਆ।
ਸੱਤਾਂ ਦਿਨਾਂ ਦੀ ਸੂਈ ਜੇ, ਠੰਡੀ ਧੀਰੀ ਆ, ਨੌ ਕਿਲੋ ਦੁੱਧ ਆ, ਭਾਵੇਂ ਦੋ ਡੰਗ ਚੋ ਕੇ ਲੈ ਜਾਓ।
ਓਕੇ, ਤੇ ਦੇ ਕਿੰਨੇ ਦੀ ਦਈਏ?
ਭਾਜੀ ਲਿਆਂਦੀ ਮੈਂ ਨਾ ਬੜੀ ਮਹਿੰਗੀ ਆ ਝੋਟੀ, ਹੁਣ ਭਾਵੇਂ ਮਾਣ ਤਾਣ ਜ਼ਰੂਰ ਕਰ ਦਾਂਗੇ।
ਭਾਅ ਦੱਸਣਾ ਕਿ ਨਹੀਂ ਇਹਦਾ?
ਇਹ ਭਾਜੀ ਅੱਸੀ ਹਜ਼ਾਰ ਚ ਦੋ ਹਜ਼ਾਰ ਛੋੜ ਕਰੂੰਗਾ, ਹੁਣ ਅਠੱਤਰ ਹਜ਼ਾਰ ਦੀ ਦੇ ਦੂੰ। ਉਦਾਂ ਝੋਟੀ ਨੱਬੇ ਹਜ਼ਾਰ ਦੀ ਝੋਟੀ ਵਿਕਦੀ, ਸਿਰਫ ਬੱਚਾ ਮਰਨ ਕਰਕੇ
ਅਠੱਤਰ ਹਜ਼ਾਰ ਦੇ ਠੀਕ, ਬੱਚਾ ਗ- ਮਰ ਗਿਆ ਫਿਰ ਮੌਕੇ ਤੇ ਮਾਨਤਨ ਕਰ ਦਾਂਗੇ।
ਹਾਂ,
ਜਮਾਂ ਹੀ ਹੁਣ ਕਰ ਦਿੱਤਾ, ਬਾਕੀ ਕਰ ਦਾਂਗੇ ਥੋੜਾ ਬਹੁਤਾ। ਤੇ ਪਰ ਝੋਟੀ ਨਾ ਨਗੀਨਾ ਹੀ ਪੀਸ, ਜਿਹੜਾ ਵੀਰ ਲੈ ਜਾਊਗਾ ਤੇ ਯਾਦ ਹੀ ਕਰੂਗਾ।
ਅਠੱਤਰ ਹਜ਼ਾਰ ਦੀ, ਦੋ ਘੱਟ ਅੱਸੀ।
ਅਠੱਤਰ ਹਜ਼ਾਰ ਦੀ ਜੇ, ਦੋ ਘੱਟ ਅੱਸੀ ਦੀ, ਉਹ ਵੀ ਹੁਣ ਬੱਚੇ ਮਰਨ ਕਰਕੇ। ਉਦਾਂ ਨਹੀਂ ਝੋਟੀ ਆਪਾਂ ਦਿੰਦੇ ਇੰਨੇ ਦੀ, ਕਿਉਂਕਿ
ਹਾਂ,
ਮੈਂ ਲੱਖੋਂ ਬਾਹਰ
ਆਪਾਂ ਨੂੰ ਮਹਿੰਗੀ ਆਈ, ਕਿਰਾਇਆ ਬੜਾ ਉੱਥੋਂ ਦਾ ਪੈ ਜਾਂਦਾ।
ਝੋਟੀ ਬਹੁਤ ਚੰਗੀ ਆ,
ਹਾਂਜੀ।
ਬਹੁਤੀ ਜ਼ਿਆਦਾ ਚੰਗੀ ਆ, ਨੌ ਕਿਲੋ ਦੁੱਧ ਹੋਊਗਾ, ਦੋ ਡੰਗ ਘਰੇ ਚੋ ਕੇ ਲੈ ਜਾਓ ਮੇਰੇ, ਤਸੱਲੀ ਕਰਕੇ ਲੈ ਜਾਓ।
ਤਸੱਲੀਆਂ ਕਰੋ।
ਠੰਡੀ ਇਦਾਂ ਹੀ ਮਿਲਦੀ ਬਸ ਬੂਹੀ ਤੇ, ਕਿਸੇ ਗੱਲੋਂ ਨਹੀਂ ਖੁੰਝੀ, ਬਾਕੀ ਦਿਲੋਂ ਸਪੋਰਟ ਆ।
ਧੰਨਵਾਦ। ਹੋਰ ਤਾਂ ਨਹੀਂ ਜਾਨਵਰ ਵਿਖਾਉਣਾ ਕੋਈ?
ਹਾਂਜੀ, ਹੋਰ ਜਾਨਵਰ ਕੱਟੀ ਵਿਖਾਲ ਦੇ ਸੱਚ, ਇੱਕ ਕੱਟੀ ਰਹਿ ਗਈ,
ਹੋਰ ਜਾਨਵਰ ਕੋਈ ਲਿਆ ਕੱਢ ਕੇ ਓਏ।
ਕੱਟੀ
ਕੱਟੀ ਲਿਆ ਸ਼ੇਰਾ ਉਧਰ ਕੱਢ, ਕੱਟੀ
ਇੰਨੀ ਵਾਟੋ ਸੱਦਿਆ, ਕੱਟੀ ਰਹਿ ਗਈ, ਕਿੱਡੀ ਸੋਹਣੀ ਕੱਟੀ, ਬੜੀ ਸੋਹਣੀ।
ਕੱਟੀ ਰਹਿ ਗਈ ਓਏ।
ਕੀ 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 ਹਿਸਾਬ ਇਹਦਾ ਓਏ?
ਇਹ ਭਾਜੀ ਬਚਾਈ ਵਾਲੀ ਗੱਲ ਆ, ਛੱਡ ਦੇ ਪਰੇ ਨੂੰ ਲੈ ਆ।
ਅੱਛਾ, ਕਿੰਨੇ ਦੀ ਦਿਓਗੇ ਮੰਗਲੂ?
ਇਹਦਾ ਬੱਚਾ ਹੀ ਰਹੀ ਗੱਲ ਆ ਯਾਰ, ਤੁਹਾਨੂੰ ਬਾਹਰ ਕੱਢ ਕੇ ਨਿਕਾਲਦੇ ਆ।
ਬਚਾਈ ਪਾਣੀ ਚੋਂ ਫੜੀ ਆ?
ਪਾਣੀ ਚੋਂ ਕਿੱਥੋਂ ਫੜ ਲੈ, ਕਰੋ ਚੈੱਕ।
ਆਹੋ,
ਕੱਟੀ ਚੰਗੀ ਮਾਂ ਦੀ ਕੱਟੀ ਆ।
ਬਾਹਰ ਨਾਲ ਜਾਈਏ ਨੂੰ
ਇੱਧਰ ਲੈ ਆ ਇਹਨੂੰ ਕੜੀ, ਉੱਥੇ ਲੇਵਾ ਵਿਖਾਉਣਾ ਤੂੰ ਇਹਦਾ ਖਿਲਾਰ ਦੇ।
ਦੱਸ।
ਚਾਰ ਹੀ ਥਾਣੇ ਆ, ਵੇਖੋ ਜੀ,
ਝੋਲੀ ਬੜੀ ਮੰਗਲੂ ਓਏ,
ਓਕੇ ਰਿਪੋਰਟ ਚਾਰ ਥਾਂ, ਝੋਲੀ ਝੋਲੀ ਬੜੀ ਵਧੀਆ ਵਾ, ਕੱਟੀ
ਚਾਰ ਹੀ ਥਾਣੇ ਆ। ਹਾਂਜੀ,
ਕੱਟੀ ਚੰਗੀ ਆ।
ਚੰਗੀ ਆ ਗਏ।
ਚੰਗੇ ਸੀਮਨ ਦੀ ਆ।
ਇਹ ਜਿੰਨੇ ਦੀ ਲਈ ਉਹਨੇ ਦੀ ਦੇ ਦਾਂਗੇ।
ਕਿੰਨੇ ਦੀ?
ਇਹ ਪਝੱਤਰ ਸੌ ਦੀ ਲਈ ਦੇ ਦੇਣੀ, ਪਝੱਤਰ ਸੌ ਦੀ
ਵੇਖ ਲਾ ਮੰਗਲੂ ਯਾਰ,
ਜਮਾ।
ਜਿੰਨੇ ਦੀ ਲਈ ਉਹਨੇ ਦੀ ਲਈ, ਮੇਰੇ ਸਾਹਮਣੇ ਹੀ ਹੋਇਆ ਸੌਦਾ ਜਿਹਾ ਉਹਨੇ ਪਝੱਤਰ ਸੌ ਦੀ ਹੋਈ, ਪਝੱਤਰ ਸੌ ਦੀ ਦੇਤੀ, ਕੋਈ ਇੰਨਾ ਚ ਨਹੀਂ ਨਫਾ ਲੈਣੇ।
ਤੇਰੇ ਸਾਹਮਣੇ ਹੀ ਹੋਇਆ। ਅੱਛਾ, ਓਕੇ।
ਪਿੱਠ ਬਣੇ ਦੀ ਚੰਗੀ ਨਿਕਲੂਗੀ, ਥਣੀਆਂ ਥੁਣੀਆਂ ਬੜੀਆਂ ਮੋਟੀਆਂ ਲੱਗੀਆਂ, ਕੱਟੀ ਚੰਗੀ ਆ,
ਨਹੀਂ ਨਹੀਂ, ਚੰਗੀ ਆ ਝੋਲੀ, ਬਹੁਤ ਚੰਗੀ ਆ ਕੱਟੀ ਦੀ। ਹੂੰ, ਜਿੰਨੇ ਵੀਡੀਓ ਲਾਸਟ ਤੱਕ ਵੇਖ ਲਈ ਉਹ ਕੱਟੀ ਖਰੀਦੂ,
ਉਹ ਲੈ ਜਾਊਗਾ।
ਹਾਂਜੀ
ਹਨਾ?
ਹਾਂਜੀ ਹਾਂਜੀ, ਬਾਕੀ ਆ ਤੇ
ਹਾਂਜੀ
ਓਕੇ।
ਟੌਪ ਕਲਾਸ ਆ ਝੋਟੀ ਤੇ ਮੈਂ ਨਾ ਬਹੁਤ ਲੇਵਾ ਸੋਹਣੀ ਸਾਣੀ, ਬਹੁਤ ਕੋਕਾ ਹੀ ਪੀਸ ਲੱਗਾ,
ਹਾਂ, ਨਹੀਂ ਬੜਾ ਸੋਹਣਾ ਲੇਵਾ ਭਾਂਡਾ, ਸੱਜਰੀ ਝੋਟੀ, ਸਿੰਘ ਨਿੱਕਾ ਨਿੱਕਾ, ਕਿਆ ਬਾਤ।
ਕਿਸੇ ਗੱਲੋਂ ਨਹੀਂ ਖੁੰਜੀ, ਕੁਆਲਿਟੀ ਵਾਲੀ ਕੱਟੀ ਆ।
ਤੇ ਬੁਲਾ ਦਈਏ ਫਤਿਹ ਫਿਰ।
ਹਾਂਜੀ।
ਲਾ ਦਈਏ ਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹ ਵੀ ਵੀਰਾਂ ਭਰਾਵਾਂ ਨੇ ਬਹੁਤ ਸੇਵਾ ਕੀਤੀ ਆ, ਦਿਲੋਂ ਧੰਨਵਾਦ ਸਾਰਿਆਂ ਦਾ।
ਤੇ ਆਪਣੇ ਕੋਲੇ
ਮਾਝੇ ਵਾਲੇ ਵੱਲੋਂ, ਦੁਆਬੇ ਵਾਲੇ ਵੀਰ ਵੀ ਆਉਂਦੇ ਰਹੇ ਆ, ਮਾਲਵੇ ਵਾਲੇ ਵੀ, ਸਾਰੇ ਵੀਰ ਆਏ ਆ, ਸਾਰੇ ਰਲ ਮਿਲ ਕੇ ਸੇਵਾ ਕਰਨ ਡਏ ਆ।
ਬਿਲਕੁਲ ਸਾਰੇ ਵੀਰਾਂ ਦੇ ਦਿਲੋਂ ਰਿਣੀ। ਹਾਂ, ਬਾਕੀ ਪਾਣੀ ਲੈ ਗਿਆ
ਪਰ ਹਾਂ, ਪੰਜਾਬ ਚੜ੍ਹਦੀ ਕਲਾ 'ਚ ਸਦਾ ਰਹਿੰਦਾ ਵਾ, ਭਾਵੇਂ ਜਿੰਨੇ ਮਰਜ਼ੀ ਡੋਬਣ ਤੇ ਆ ਜੇ, ਇਹ ਚੜ੍ਹਦੀ ਕਲਾ 'ਚ ਹੀ ਰਹਿਣਾ ਜੇ।
ਤੇ ਚੜ੍ਹਦੀ ਜੀ ਰਹੂਗਾ। ਹਾਂ, ਲੱਖ ਸਰਕਾਰਾਂ ਛੱਡ ਕੇ ਪਾਣੀ ਮਾਰਨਾ ਚਾਹਣ, ਇਹ ਨਹੀਂ ਮਰਦੇ।
ਹਾਂਜੀ ਹਾਂਜੀ। ਜਿਹੜਾ ਭਾਜੀ ਮਰਜ਼ੀ ਆ ਜੇ, ਕੁੱਲ ਮਿਲਾ ਕੇ ਤੇ ਸਰਕਾਰਾਂ ਦਾ ਵਿੱਚ ਰੋਲ ਹੋ ਜਾਂਦਾ।
ਨਾ।
ਸਾਡੇ ਲਾਗੇ ਨਹਿਰਾਂ ਖਾਲੀ ਪਈਆਂ ਭਾਜੀ, ਉਹਨਾਂ 'ਚ ਕਿਉਂ ਨਹੀਂ ਪਾਣੀ ਛੱਡਿਆ?
ਹਾਂ, ਬਸ।
ਇੱਥੇ ਹੀ ਛੱਡ ਦੇ ਤੇ ਭਾਜੀ ਬੜਾ ਗੱਲ ਕੀ ਗਲਤੀ ਆ।
ਤੇ ਪਹਿਲਾਂ ਇਦੋਂ ਮਹੀਨਾ ਪਹਿਲਾਂ ਖਾਲੇ ਜਿੰਨਾ ਪਾਣੀ ਵਗਦਾ ਰਿਹਾ ਦਰਿਆ 'ਚ।
ਹਾਂ, ਇੱਥੇ ਚਾਰ ਨਹਿਰਾਂ ਹੈਗੀਆਂ ਸਾਡੇ ਵਾਲੀ ਗੱਲ ਲਾਗੇ, ਉੱਥੇ ਪਾਣੀ ਖਾਲੀ ਪਈਆਂ ਨਹਿਰਾਂ।
ਹਾਂਜੀ,
ਜੇ ਬਰਾਬਰ ਦਾ ਛੱਡਿਆ ਹੁੰਦਾ ਭਾਜੀ, ਕਿਸੇ ਦਾ ਨੁਕਸਾਨ ਨਹੀਂ ਹੋਣਾ।
ਸੁੱਕ ਗਈਆਂ।
ਨਹੀਂ ਹੋਣਾ ਘਰਾਂ ਦੇ ਘਰ।
ਦਿਲੋਂ ਦੁੱਖ ਹੁੰਦਾ ਭਾਜੀ, ਬੜੀ ਮਾੜਾ ਕੰਮ ਇਹ ਹੋਇਆ।
ਹਾਂ, ਬਹੁਤ ਜ਼ਿਆਦਾ।
ਬਾਕੀ ਧੰਨਵਾਦ ਵੀਰ ਜੀ, ਸਾਰੀ ਗੱਲ ਸਾਰਿਆਂ ਨੂੰ, ਗਲਤੀ ਦਿਲੋਂ ਮਾਫੀ।
ਕਿਸੇ ਨੂੰ ਵੱਧ ਘੱਟ ਬੋਲਿਆ ਗਿਆ, ਕਿਹਾ ਗਿਆ, ਖਿਮਾ ਕਰਿਓ, ਮਾਫੀ ਚਾਹੁੰਦੇ ਹਨਾ।
ਹਾਂਜੀ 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 ਹਾਂਜੀ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖ ਲਈ। ਅਰਮਾਨ ਘੋਗੇ ਵਾਲੇ ਭਰਾ ਦੀ ਵੀਡੀਓ ਵੇਖੀ ਤੁਸੀਂ, ਟਾਈਮ ਕੱਢਿਆ, ਜਿਉਂਦੇ ਵਸਦੇ।
ਧੰਨਵਾਦ ਭਾਜੀ। ਹਾਂਜੀ ਹਾਂਜੀ।